ਵਾਹ ਅੱਛੀ ਮਾਮੂ।
ਲੈ ਚੱਲ।
ਓ ਵਾਓ ਹੇਜੂ, ਪੈਸੇ ਮਿਲ ਗਏ ਆ।
ਭੂਮੀ ਲੰਬੀ ਹੋ ਗਈ।
ਹੈ ਮੂਮੀ ਲੰਬੀ ਹੋ ਗਈ ਆ।
तो वीडियो बनानी थी।
ਕੀ ਹੋਇਆ ਗਿਆ ਸਮਾਨ?
एक बार दौड़ के जाइए, दौड़ के जाइए।
ਨਾ ਬੋੜ ਕੇ ਪਾਗਲ ਹੈ, ਬਣਾ ਲੈ।
ਹੈ ਨਹੀਂ, ਇਹ ਏਦਾਂ ਬਹਿ ਗਏ ਆ ਤੁਸੀਂ ਜਿੱਦਾਂ ਕਿ ਇਹਦੇ ਵਿਆਹ ਦੇ ਵਿੱਚ ਨਹੀਂ ਦਿਖਾਉਣ ਲੱਗੇ ਹੁੰਦੇ ਕੱਪੜੇ ਹੈ।
ਇਹ ਵੀ ਵਿਆਹ ਹੀ ਆ ਤੇ ਅੱਗੇ ਉਹਦਾ ਵਿਆਹ ਵੀ ਆ ਨਾ ਹੋਣਾ।
ਇਹਦਾ ਕੁੜੀ ਦਾ ਵਿਆਹ।
ਇਹ ਵੀ ਖਰਚਾ ਹੋਣਾ ਆ।
सोनिया वापिस ले आ, वापिस ले आ।
ਵਾਪਸ ਲਿਆਉਣ ਵਾਲੀ ਨਹੀਂ ਹੈ, ਇਹ ਤੁਹਾਡੇ ਕੋਲ ਹੋਰ ਲੈ ਕੇ ਜਾਊਗੀ। ਇਹ ਵਾਪਸ ਵਾਪਸ ਨਹੀਂ ਲਿਆਉਣ ਵਾਲੀ ਹੈ।
छोटी सी जमान।
ਦੋ ਦੋ ਮੇਕਅਪ ਵਾਲੀਆਂ ਸੱਦੀਆਂ ਹੋਈਆਂ ਸੀ, ਮੇਕਅਪ ਆਰਟਿਸਟ ਹੈ।
ब्यूटी पार्लर की सेवा घर पे उपलब्ध।
ਬਿਊਟੀ ਪਾਰਲਰ ਕੋਰਸ।
ਚੱਲ ਗਾਣੇ ਗਾਓ, ਗਾਣੇ ਗਾਓ, ਗਾਣੇ।
ਆ ਜਾਓ, ਗਾਣਾ ਗਾਓ।
सोनिया का मुंह
1 ਰੁਪਿਆ।
1 ਰੁਪਈਆ ਦੇ, ਚੱਕ 1 ਰੁਪਈਆ।
ਚੱਕ 1 ਰੁਪਿਆ, ਚੱਕ 1 ਰੁਪਿਆ। ਇਹ ਚੱਲ ਤਿੰਨ ਵਾਰ ਗਵਾ ਜਾ ਵੀ ਇਹ ਵਾਪਸ ਦੇ ਰੁਪਿਆ ਦਾ।
तीन बार।
ਚੱਕ ਲਿਓ, ਚੱਕ ਲਿਓ, ਚੱਕ ਲਿਓ, ਚੱਕ ਲਿਓ, ਚੱਕ ਲਿਓ। ਮੈਂ ਤਰਾ ਦਿਓ, ਮੈਂ ਦੇ ਦਿਓ। ਲਵੋ ਸੀ। ਹਾਂ, ਅਨਾ ਤਰਾ ਇਹ ਵੀ ਹਮੇਂ ਤੈਰ ਦਿਓ, ਮੈਂ ਮਿਲਤਾ 1100 ਮਿਲੇਗੇ।
ਇਹ ਸਾਹਿਲ ਨੂੰ ਨਜਾਇਜ਼ 100 ਰੁਪਈਆ ਦਵਾਤਾ ਨਾ, ਐਵੇਂ ਰਸਮਾਂ ਕਰਾਈ ਜਾਂਦੀ ਉਹ ਤਾਂ ਵਿਚਾਰੇ ਤੋਂ ਖਜ਼ਾਨਚੀ ਬਣ ਗਿਆ ਵੀ ਆ ਮੰਮੀ ਨੂੰ 100 ਦੇ ਦੇ ਜਾਂ 500 ਦੇ ਦੇ, ਏਦਾਂ ਕਰਦੇ ਕਰਦੇ 10,000 ਕਢਾ ਲੈਣਾ ਸਵੇਰ ਤੱਕ ਹੈ।
ਨਹੀਂ ਦਿੰਦੇ ਹੁੰਦੇ ਆ, ਪਤਾ ਨਹੀਂ ਮੈਨੂੰ।
ਕਿੰਨੀ ਭੁੱਖੀ ਆ ਤੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਬਲੌਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਹ ਜਿਹੜੀ ਕੁੜੀ ਅੱਜ ਤੁਹਾਨੂੰ ਕੰਮ ਕਰਦੇ ਨਜ਼ਰ ਆਉਂਦੀ ਪਈ ਹੈ, ਇਹ ਤਾਂ ਕਰਦੀ ਪਈ ਆ ਕਿਉਂਕਿ ਇਹਦੇ ਪੇਕੇ ਆ ਰਹੇ ਆ। ਉਦਾਂ ਇਹ ਠੀਕ ਹੋ ਗਈ ਆ ਹੁਣ ਤੂੰ ਹੈਂ? ਉਦਾਂ ਤਾਂ ਤੂੰ ਕਹਿੰਦੀ ਮੈਂ ਹਲੇ ਹਿੱਲਣਾ ਨਹੀਂ, ਕੰਮ ਨਹੀਂ ਕਰਨਾ ਕੋਈ।
ਨਹੀਂ, ਮੈਂ ਮਾੜੀ ਜਿਹੀ ਮੰਮੀ ਦੀ ਹੈਲਪ ਕਰਾਉਂਦੀ ਬਸ, ਤੁਸੀਂ
ਮਾੜੀ ਜਿਹੀ ਮੰਮੀ ਦੀ ਹੈਲਪ ਕਰਾਂਦੀ ਪਈ ਆ ਹੈਂ?
ਤਾਂ ਕਰਾਉਂਦੀ ਨਹੀਂ।
ਅੱਗੇ ਤਾਂ ਕਰਾਈ ਨਹੀਂ, ਅੱਜ ਆਂਦੇ ਪਏ ਨਾ ਪੇਕੇ। ਹੈਂ ਮੰਮੀ ਦੇਖ ਕਿੰਨੀ ਚਲਾਕ ਹੈ, ਅੱਜ ਪੇਕੇ ਆਂਦੇ ਪਏ ਨਾ, ਅੱਜ
ਕੋਈ ਆਂਦਾ ਜਦੋਂ ਹੀ ਮੁੜ ਜਾਂਦੀ, ਜਦੋਂ ਕੋਈ
ਨਹੀਂ ਨਹੀਂ, ਪੇਕੇ ਕੋਈ ਜ਼ਰੂਰੀ ਥੋੜਾ ਵੀ ਪੇਕੇ ਆਉਂਦੇ, ਮੈਂ ਸੱਸ ਨਾਲ ਵੀ ਹੈਲਪ ਕਰਾਉਣੀ ਆ।
ਸਫਾਈ ਕਰਦੀ ਪਈ ਆ। ਹਾਂ, ਤੁਸੀਂ ਦੋਨੇ ਇੱਕੋ ਜਿਹੇ ਆ। ਹੈਂ ਹੇਜੂ? ਹੇਜੂ ਮੰਮੀ ਬੜੀ ਚਲਾਕ, ਵੈਰੀ ਚਲਾਕ ਬ్రో।
ਆ ਇਹਨੂੰ ਇਹਨੂੰ ਕੀ ਕਹੋਗੇ? ਇਹਨੂੰ ਕੀ ਉਹ ਵੀ ਦੇਖ ਲਓ।
ਦੇਖੋ ਜੀ, ਸਾਡੀ ਕੁੜੀ ਵੀ ਸਫਾਈ ਕਰਦੀ ਪਈ ਆ। ਕਹਿੰਦੀ ਮਾਮੂ ਆਂਦੇ ਪਏ ਆ। ਇਹ ਚਲਾਕ ਤਾਂ ਕਰਦੀ, ਕਹਿੰਦੀ ਚੀਜ਼ੀਆਂ ਖਾਣ ਨੂੰ ਮਿਲਣੀਆਂ ਆ।
ਉਹ ਕਹਿੰਦੀ ਮਾਮੂ ਆਉਂਦੇ, ਮਾਸੀ ਮੇਰੀ ਆ ਰਹੀ ਆ।
ਆਹੋ, ਕਹਿੰਦੀ ਚੀਜ਼ੀਆਂ ਖਾਣ ਨੂੰ ਮਿਲੂਗੀ ਆ, ਤਾਂ ਸਫਾਈ ਲੱਗੀ ਆ।
ਰਾਤੀ ਫੋਨ ਫੋਨ ਕਿੱਦਾਂ ਕਰਦੀ ਸੀ?
ਲਾਲਚ ਨੂੰ।
ਮਾਮੂ ਆਇਆ, ਨਾਨੀ ਆਈ, ਮਾਸੀ ਆਈ, ਦਾਦੂ ਆਇਆ, ਦਾਦੀ ਆਈ, ਪਾਪਾ, ਮੰਮੀ, ਸਾਰਾ ਕੁਝ
ਉਹ ਕਿੱਥੇ ਲੱਭਿਆ ਬਿਸਕਿਟ?
ਸਾਰੇ ਦੱਸਦੇ ਇਹਨੇ, ਸਾਰੇ ਆ ਗਏ ਕਹਿੰਦੀ।
ਫੋਨ ਦੇ ਵਿੱਚ।
ਬਿਸਕਿਟ ਕਿੱਥੇ ਲੱਭ ਗਿਆ?
ਪਤਾ ਨਹੀਂ, ਇਹਨੇ ਲੁਕੋ ਕੇ ਰੱਖਿਆ ਸੀ।
ਥੱਲੇ ਥੱਲੇ ਸੁੱਟਿਆ ਹੋਣਾ ਇਹਨੇ ਕਿਤੇ।
ਹਾਂ, ਇਹ ਏਦਾਂ ਹੀ ਕਰਦੀ ਚੀਜ਼ਾਂ।
ਸਿੱਟਦੇ ਹੁਣ ਗੱਟੂ।
ਸਿੱਟ ਦੇ ਇਹਨੂੰ ਹੁਣ। ਕਰ ਲਾ, ਕਰ ਲਾ, ਸਫਾਈ ਕਰ ਲਾ, ਲੱਕ ਤੇ ਬੈਲਟਾਂ ਬਣ ਗਏ। ਤੇ ਉਹ ਸਾਹਿਲ ਹੋਣੀ ਕਹਿੰਦੇ ਵੇ ਸੀ ਕਿ ਅਸੀਂ ਖੰਨੇ ਪਹੁੰਚ ਗਏ ਆ। ਖੰਨੇ ਤੋਂ ਮਲ ਕਿ 9:30 ਵਜੇ ਸਵੇਰੇ ਚੱਲੇ ਸੀ ਹਰਿਆਣੇ ਤੋਂ, ਕੈਥਲ ਤੋਂ, ਤੇ 2-2.5 ਘੰਟਿਆਂ 'ਚ ਪਹੁੰਚ ਜਾਣਾ ਉਹਨਾਂ ਨੇ।
ਇੰਨੀ ਛੇਤੀ ਖੰਨੇ ਪਹੁੰਚ ਗਏ ਹੋ? 9 ਵਜੇ ਤੁਰੇ ਸੀ।
ਹੁਣ ਵੱਜੇ ਆ 11, ਨਹੀਂ 12 ਵੱਜ ਗਏ, 12 ਵੱਜ ਗਏ ਆ ਤੇ ਰਹਿ ਗਏ ਹੁਣ 2-2.5 ਘੰਟਿਆਂ 'ਚ ਉਹਨਾਂ ਨੇ ਇੱਥੇ ਪਹੁੰਚ ਜਾਣਾ ਹੈ। 2:30 ਵਜੇ ਤੱਕ ਪਹੁੰਚ ਜਾਣਾ ਉਹਨਾਂ ਨੇ ਇੱਥੇ। ਤੇ ਹੁਣ ਤਿਆਰੀਆਂ, ਖਾਣ ਪੀਣ ਦੀਆਂ ਤਿਆਰੀਆਂ ਵੀ ਚਾਲੂ ਕਰ ਦੇਣੀਆਂ ਆ। ਸਾਰੀਆਂ ਤਿਆਰੀਆਂ ਹੁਣ ਚਾਲੂ ਹੋ ਗਈਆਂ ਹੋਈਆਂ। ਸਫਾਈ ਦੀ ਤਿਆਰੀ ਕਰ ਲਈ ਆ। ਅੱਜ ਖੁਸ਼ ਆ, ਅੱਜ ਕੋਈ ਸਿਰ ਨਹੀਂ ਦੁਖਣਾ ਇਹ ਕੁੜੀ ਦਾ।
ਦੁਖਦਾ ਤਾਂ ਹੀ ਫੜ ਗਿਆ।
ਅੱਜ ਕੋਈ ਸਿਰ ਨਹੀਂ ਦੁਖਣਾ ਇਹਦਾ, ਅੱਜ ਕੁਛ ਨਹੀਂ ਹੋਣਾ।
ਫੇਸ ਤੇ ਗਲੋ ਦੇ ਤੇਲ ਲੱਗ ਗਿਆ।
ਅਗਲੋ ਤਾਂ ਮੇਰੇ ਵੀ ਆ।
ਉਹ ਆਂਟੀ ਪਤਾ ਕੀ ਕਹਿੰਦੇ ਮਾਰੀ ਜਾਣੇ?
ਹਾਂ,
ਕਹਿੰਦੇ ਤੇਰਾ ਘਰ ਵਾਲਾ ਸੋਹਣਾ, ਮੈਂ ਸੋਚਿਆ ਤੂੰ ਸੋਹਣੀ ਹੈ।
ਦੇਖਿਆ,
ਕੌਣ?
ਆਂਟੀ।
ਆਂਟੀ ਕਹਿੰਦੇ ਤੇਰੇ ਘਰ ਵਾਲਾ ਸੋਹਣਾ ਆ। ਸਫਾਈ ਵਾਲੀ ਆਂਟੀ ਕਹਿੰਦੀ ਮੈਨੂੰ ਲੱਗੇ ਤੂੰ ਹੀ ਸੋਹਣੀ ਆ। ਆਂਟੀ ਤੈਨੂੰ ਤਾਂ ਉਦਾਂ ਹੀ ਕਹਿੰਦੀ ਹੋਣੀ, ਸੋਹਣਾ ਤਾਂ ਮੈਂ ਹੀ ਆ।
ਅੱਛਾ।
ਹਾਂ, ਬਣਦੇ ਪਏ ਪਕੌੜੇ ਕੁੜਮਾਂ ਲਈ ਹੈ।
ਹਾਂ, ਬਣ ਗਏ ਆ। ਹਾਂ, ਸਮਝਦੇ ਅੰਦਰ।
ਸਮਧੀ ਸਮਧਨ ਉਹਨਾਂ ਦੇ ਬੱਚਿਆਂ ਨੇ ਹੀ ਆਣਾ ਵੈਸੇ ਹੈ।
ਹਾਂ, ਇਹ ਕੁੜਮਣੀ ਵੀ ਆਉਣੀ ਆ।
ਬਣਦੇ ਪਕੌੜੇ। ਅੱਛਾ, ਆਣੀ ਆ।
ਹਾਂ, ਸਿੰਮੀ ਦੀ ਚਾਚੀ ਜਿਹੜੀ ਆ, ਉਹ ਵੀ ਤਾਂ ਕੁੜਮਣੀ ਆ।
ਹਾਂ, ਗੋਭੀ ਵਾਲੇ, ਆਲੂ ਵਾਲੇ ਪਕੌੜੇ ਬਣ ਕੇ ਰੈਡੀ ਆ, ਪਿਆਜ਼ਾਂ ਵਾਲੇ।
ਹਾਂ, ਪਿਆਜ਼ਾਂ ਵਾਲੇ। ਹਾਂ ਹਾਂ,
ਪਕੌੜੇ ਸਹੀ ਬਣਦੇ ਵੇ, ਦੇਖਾਂ ਖਾ ਕੇ ਇੱਕ।
ਦੇਖ ਦੇਖ, ਦੇਖੋ, ਟੈਸਟ ਕਰੋ।
ਹਾਂ, ਆ ਗਲਾ। ਵਾਹ ਮਾਤਾ,
ਵਧੀਆ।
ਮੈਂ ਸੋਚਦਾ ਢਾਬਾ ਪਾ ਲਈਏ ਇੱਕ।
ਬਣਾਉਣਾ ਚਾਹੀਦਾ, ਪਾਉਣਾ ਚਾਹੀਦਾ ਹੈ ਤੇ ਹੋਰ।
ਹੈਂ, ਸਾਰੀ ਚੀਜ਼ਾਂ ਤਾਂ ਬਣਾ ਲੈਂਦੇ ਆਪਾਂ ਘਰੇ।
ਹੋਰ ਉਹ ਕੁੜਮ ਵੀ ਤਿਆਰ ਹੋ ਗਿਆ ਤੇ।
ਹਾਂ ਡੈਡੀ, ਤਿਆਰ ਹੋ ਗਏ ਆ? ਮੁੱਛਾਂ ਨੂੰ ਵੱਟ ਦੇ ਦੋ। ਹੈਂ, ਨਹੀਂ ਤੂੰ ਤਿਆਰ ਨਹੀਂ ਹੋਈ, ਉਹ ਆ ਗਏ ਹੋਏ ਇੱਥੇ ਫੁੱਟਬਾਲ ਚੌਂਕ ਦੇ ਲਾਗੇ ਆ ਗਏ ਉਹ ਤਾਂ।
ਮੈਂ ਉਹਨਾਂ ਦੇ ਆਉਣ ਤੋਂ ਬਾਅਦ ਤਿਆਰ ਹੋਣਾ ਹੈ।
ਹੈਂ,
ਉਹਨਾਂ ਨੇ ਸਮਾਨ ਲੈ ਕੇ ਆਣਾ, ਮੇਰਾ ਤਿਆਰ ਹੋਣ ਦਾ।
ਅੱਛਾ, ਉਹਨਾਂ ਦੇ ਕੱਪੜੇ ਆਣਾ।
ਉਹਦੇ ਨਾਲ ਹੀ ਤਿਆਰ ਹੋਣਾ ਮੈਂ।
ਨਹੀਂ ਨਹੀਂ, ਤੂੰ ਆਪਣੇ ਕੱਪੜੇ ਪਾ ਲਈ ਕੋਈ, ਉਹਨਾਂ ਦਾ ਕੀ ਤਿਆਰ ਹੋਣਾ। ਠੀਕ ਹੈ, ਜਲਦੀ ਹੋਇਆ, ਉਹ ਆ ਗਏ ਹੋਏ ਆ।
ਪਾਣੀ ਮੈਂ ਨਹਾ ਲਿਆ ਵੈਸੇ।
ਠੀਕ ਹੈ, ਆਪਾਂ ਕਰ ਲਈਆਂ ਹੋਈਆਂ ਸਫਾਈਆਂ। ਡੈਡੀ ਰੈਡੀ ਆ, ਡੈਡੀ ਨੇ ਗਿੱਲੇ ਵੀ ਕਰ ਲਿਆ ਆਪਣੇ ਆਪ ਨੂੰ ਪਸੀਨੇ ਨਾਲ। ਕਿੱਥੇ ਆਏ ਆ
ਮਾਮੂ ਗਿਆ।
ਮਾਮੂ? ਆ ਗਏ ਆ। ਪਕੌੜੇ ਵੀ ਆਪਣੇ ਬਣ ਕੇ ਰੈਡੀ ਹੋ ਗਏ ਆ, ਉਹ ਆ ਗਏ ਹੋਏ ਆ।
ਹੋ ਗਏ, ਹੋ ਗਏ।
ਹੁਣ ਜਲਦੀ ਜਲਦੀ ਹੇਜਲ ਤੇਲ ਜਾਊਗੀ ਬਾਹਰ।
ਬਸ।
ਠੀਕ ਹੈ, ਫਿਰ ਉਹਨਾਂ ਨੂੰ ਐਂਟਰ ਕਰਾਉਂਦੇ ਆ।
ਹਾਂ, ਹੋਰ ਹੋਰ
ਕੀ ਕਹਿੰਦੇ ਹੇਜਲ? ਕੀ ਕਿੱਥੇ ਆ ਮਾਮੂ? ਕਿੱਥੇ ਆ? ਕਿੱਥੇ ਆ ਮਾਮੂ? ਉਹ ਤੇ ਬਾਹਰ ਆਏ ਆ। ਚੱਲਦੇ ਬਾਹਰ ਚੱਲਦੇ ਆ, ਚੱਲਦੇ, ਦਾਦੀ ਨੇ ਵੀ ਆਣਾ ਆ। ਚੱਲਦੇ ਆ, ਚਲੋ। ਦਾਦੀ ਨੂੰ ਆ ਲੈਂਦੇ। ਆ ਗਏ, ਆ ਗਏ, ਆ ਗਏ, ਆ ਗਏ ਹੇਜੂ ਆ ਗਏ। ਦਰਵਾਜ਼ਾ ਖੋਲਦੇ ਦੋਨੇ ਹੀ।
ਮਾਮੂ।
ਵਾਹ ਅੱਛੀ ਮਾਮੂ।
ਆ ਜਾ, ਇਹਨੂੰ ਆ ਲੈ ਬੱਚਾ, ਆ ਜਾ, ਆ ਜਾ, ਅੰਦਰ ਆ, ਅੰਦਰ।
ਅੰਦਰ ਚਲੇ।
ਇੱਥੇ ਆ, ਇੱਥੇ ਆ। ਇਹ ਆ ਲੈ ਤੇਲ ਤੋਂ।
ਆ ਤੇਲ ਚਾ ਥੋੜਾ ਦਵਾ।
ਕੜਾ ਬੜੇ
ਓ ਇੱਧਰ ਵੀ, ਇੱਧਰ ਵੀ, ਇੱਧਰ ਵੀ, ਇੱਧਰ ਵੀ। ਸਤਿ ਸ਼੍ਰੀ ਅਕਾਲ ਜੀ। ਯਾ ਜੀ।
ਲੈ ਚੱਲ।
ਓ ਵਾਓ ਹੇਜੂ, ਪੈਸੇ ਮਿਲ ਗਏ ਆ।
ਹੈਲੋ ਨਿਮਜਾਨ ਦੇ। ਹੈਲੋ, ਕੀ ਹਾਲ ਹੈ?
ਹੈਲੋ ਕਰੋ, ਹੈਲੋ ਕਰੋ।
ਕੀ ਹਾਲ ਹੈ? ਨਮਸਤੇ ਮਾਸੀ।
ਆਂਦੇ ਨਹੀਂ।
ਹੇਜਲ ਮਾਸੀ ਕਿੱਥੇ ਆ? ਹੇਜੂ ਪੀਣ ਵੱਲ ਧਿਆਨ ਆ ਉਹਦਾ ਹੁਣ। ਹਾਂ।
ਭੂਮੀ ਲੰਬੀ ਹੋ ਗਈ।
ਹੈ ਮੰਮੀ ਲੰਬੀ ਹੋ ਗਈ ਆ, ਤੇਰੇ ਨਾਲ ਉੱਤੇ ਪਹੁੰਚ ਜਾਣਾ ਇਹਨੇ।
ਭੂਮੀ। ਮੌਸੀ।
ਮੌਸੀ ਵੀ ਆਂਦੀ ਆ।
ਲੱਡੂ ਦਾ ਬੱਬਾ ਮੌਸੀ।
ਆਜੂ ਲੈ ਜਾ ਛੱਡ ਕੇ ਬਣਾ।
ਹੁਣ ਚਲਾ ਦੇ ਪੱਖਾ।
ਹੂੰ।
ਹੁਣ ਚਲਾ ਦੇ ਪੱਖਾ। ਰਹਿਣ ਦੇ, ਇੱਥੇ ਬਹਿ ਜਾ।
ਚਲਾਨਾ।
ਸਾਈਕਲ ਕੱਢ ਕੇ
ਰਮਨ ਕਿੰਨੀ ਵਾਰੀ ਉਲਟੀ ਕੀਤੀ?
ਉਲਟੀ ਕਰਕੇ ਆਈ ਹੈ।
ਇੱਕ ਵਾਰ। ਇਹਨੇ ਨਹੀਂ ਕੀਤੀ ਹੋਣੀ, ਤੂੰ ਵੀ ਕੀਤੀ ਆ?
ਇਹ ਨਹੀਂ ਆਇਆ।
ਇਹ ਨਹੀਂ ਕਰਦੀ। ਹੈ।
ਛੋਟੀ ਸੀ ਜ਼ਮਾਨ ਨਾ, ਬਸ ਆਧੀ ਆਧੀ ਸੁੱਤੀ ਹੈ। ਤੇ ਮਾਣੀ ਲੈ ਮੈਂ ਕੱਢ ਦਿੰਦੀ ਹਾਂ।
किसे किसे आया?
ਹੈ।
ਥੋੜੀ ਦੇਰ ਨੂੰ ਇਹ ਲੱਗੇਗੀ।
छोटी सी है।
ਕਿਸੀ ਕਿਸੀ ਛੋਟੀ ਸੀ।
ਕਿਸਕੇ ਕਿਸਕੇ ਜੈਸੀ ਹੈ? ਕਿਸਕੇ ਜੈਸੀ ਹੈ?
ਮਾਸੀ ਮਾਸੀ ਕੀ ਕਹਿੰਦੀ ਛੋਟੀ ਛੋਟੀ ਸੀ ਹੈ।
ਹੈ ਕਹਿੰਦੀ ਮੇਰੇ ਜੈਸੀ ਹੈ। ਨੱਕ ਤੇਰੇ ਵਾਂਗੂ ਹੀ ਨਿਕਲਣਾ ਇਹਦਾ ਲੰਬਾ।
और काटा खावेगी।
ਸੁੱਤੀ ਹੈ। ਹੋਰ ਲੈ ਆਓ।
पहले कह रहा था तो बस वीडियो बनानी थी।
ਕੀ ਹੋਇਆ ਗਿਆ ਸਮਾਨ?
एक बार बोर्ड के जाइए, बोर्ड के जाइए अलमारी।
ਨਾ ਬੋੜ ਗਿਆ, ਪਾਗਲ ਹੈ।
ਹੈ।
ਪੂਰਾ ਬਣਾ ਲੈ। ਕੀ ਲਿਆ ਥਾ ਥੋੜਾ ਬਾਹਰ ਨਹੀਂ
ਅਲਮਾਰੀ ਲੈ ਆਂਦੀ ਕੁੜੀ ਦੀ।
आ गया, बस आ गया।
ਦੇਖੇ ਤਨੇ ਮੇਰੇ।
ओ नमस्ते भी ठीक है।
ਬਾਲ ਵੀ ਕਟਾ ਲਏ।
हाँ, इधर यही पूरा बैठेगी यार।
इसके पास आ गई है।
ਉਧਰ ਅਟੈਕ ਕਰਤਾ ਹੋਇਆ, ਤੁਸੀਂ ਖਾਦੇ ਨਹੀਂ ਹਲੇ ਤੱਕ।
ਇਹਨੂੰ ਇੱਧਰ ਬਿਠਾਓ ਪਹਿਲਾਂ, ਰੋਸ਼ਨੀ ਹੋਈ
आजा ਚਲਾ।
ਹੇਜੇ ਕਿਉਂ ਹੋਇਆ?
ਇੱਥੇ ਬਹਿਣਾ ਮੰਮਾ ਕੋਲ। ਆ ਜਾ
ਮੰਮਾ ਕੋ ਚੱਲ ਜਾਓ, ਚੱਲ ਜਾਓ, ਮੰਮਾ ਕੋ ਚੱਲ ਜਾਓ।
ਆ ਜਾ ਮੇਰਾ ਬੱਚਾ।
ਨਹੀਂ ਠਹਿਰ ਕੇ ਜਾ।
ਪਹਿਲਾਂ ਦੱਸੋ ਕਿੱਦਾਂ ਦੇ ਬਣੇ ਆ? ਹੈ?
ਜੇ ਤੁਸੀਂ ਬਣਾਏ ਹੁੰਦੇ ਤਾਂ ਦੱਸਦੇ।
ਕਿੱਦਾਂ ਦੇ ਬਣੇ, ਜਲਦੀ ਦੱਸੋ।
ਕਿਸ ਤਰ੍ਹਾਂ ਬਣਾਇਆ?
ਮੰਮੀ ਨੇ ਬਣਾਏ, ਹੋਰ ਮੈਂ ਬਣਾਣੇ ਆ?
फिर तो बढ़िया है।
ਮਾਸਟਰ ਸ਼ੈਫ ਹੈ ਆ।
फिर तो बढ़िया है।
ਹੈ, ਜੇ ਮੈਂ ਬਣਾਏ ਹੁੰਦੇ ਫੇਰ ਨਹੀਂ ਸਹੀ।
फिर
ਤੇਰਾ ਵਿਆਹ ਕਰਦੀ ਆ, ਤੇਰੀ ਉਮਰ ਹੋ ਗਈ ਹੁਣ ਲੱਗਦਾ ਹੈ। ਹੇਜੂ, ਹੇਜੂ ਸਵਾਦ ਹੈ ਨਾ?
ਨਾ ਬੇਇੱਜ਼ਤੀ ਕਰਦੀ।
ਮੰਮੀ ਪਹਿਲੀ ਵਾਰੀ ਆਈ ਕਿ ਦੂਜੀ ਵਾਰੀ ਆਈ ਆ?
ਇਹ ਦੂਜੀ ਵਾਰੀ।
ਦੂਜੀ ਵਾਰੀ।
ਇਹ ਦਰਬਾਰੀ ਵੀ ਆਈ ਸੀ।
ਤੂੰ ਰਹਿਣ ਨਹੀਂ ਦਿੰਦੀ ਫੇ?
ਲੰਬੀ ਹੋ ਗਈ।
ਮੈਂ ਕਿਹਾ ਤੂੰ ਰਹਿਣ ਨਹੀਂ ਦਿੰਦੀ ਫੇ।
ਕਿਉਂ ਰਹਿਣ ਦਿਆਂ? ਸੂਟ ਲੈ ਜਾਵਾਂਗੇ ਕਿ
सही कहा बड़वा के।
ਡਰੈਸ ਦਵਾ ਕੇ ਲਿਆਣੀ ਹੈ ਫਿਰ।
ਤੈਨੂੰ ਮੈਨੂੰ ਸਗੋਂ ਤੁਸੀਂ ਤੁਹਾਨੂੰ ਮੈਨੂੰ ਦੇਣੀ ਚਾਹੀਦੀ ਆ।
हाँ।
ਮੇਰੀ ਡਰੈਸ ਕਿੱਥੇ ਦੱਸੋ ਪਹਿਲਾਂ। ਹੁਣ ਮੂੰਹ ਕਰ ਲਿਆ, ਇੱਧਰ ਮੂੰਹ ਕਰ ਹੈ।
ਮੰਮੀ ਨੇ ਬੈਗ ਕਮਾ ਕਾ ਲੜਕੀ ਤੋਂ ਲਿਆ ਸੀ।
ਕੋਈ ਤਾਂ ਮੇਰੀ ਆ ਸਿਲਵਾਈ ਦੇ ਆਇਆ।
ਤੈਨੂੰ ਵੀ ਇੱਧਰ ਹੀ ਦੇਣਾ ਮੈਂ ਸੂਟ ਦਊਂਗਾ ਤੈਨੂੰ ਵਧੀਆ ਵਾਲਾ, ਯਾਦ ਰੱਖੋਗੇ ਤੂੰ, ਠੀਕ ਹੈ?
कौन सा वाला? चित्र वाला।
ਹੈ।
75 ਵਾਲਾ, 50 ਵਾਲਾ।
और ਜਿਹੜਾ वो बेचने नहीं आते, जिसने मांग के ले जाते हैं, बाद में बेचते हैं वो वाला, जैसे घर घर में मांगने नहीं आते सूट।
ਕਹਿੰਦੇ ਸਾਸੂ ਨੂੰ
यो काम करे है।
हैं? ਹਾਂ, ਮੈਂ ਕੰਮ ਕਰਦਾ, ਤੂੰ ਲੈਣਾ ਦੱਸ। ਤੈਨੂੰ ਖਾਣੀ ਨਹੀਂ ਆਈ ਚੀਜ਼ ਹੱਲੇ ਤੱਕ, ਉਹਦਾ ਤੇਰਾ ਵਿਆਹ ਕਰਨ ਵਾਲਾ ਹੋ ਗਿਆ ਹੈ। ਹੈਂ?
ਸੋਰੇ ਜਾ ਕੇ
ਇਹਨੇ ਕਿਤੇ ਉਹ ਤਾਂ ਨਹੀਂ ਕੀਤਾ ਕਿ ਨਵਾਂ ਸੂਟ ਲਿਆ ਕੇ ਦੇਣਾ, ਮੈਂ ਇਹ ਸੂਟ ਖਰਾਬ ਕਰ ਲਵਾਂ। ਹੈਂ ਰਮਨ?
हो गया साफ, ठीक है।
ਹੋ ਗਿਆ ਸਾਫ? ਮਤਲਬ ਨਾ ਦਵਾਂ ਤੈਨੂੰ ਸੂਟ?
ਅਗਲੀ ਆਪਣੇ ਸਹੁਰਿਆਂ ਦਾ ਸੂਟ ਪਾ ਕੇ ਆਈ ਹੈ, ਤੂੰ ਸਹੁਰੇ ਤੋਂ ਆਏ। ਕੋਸਟਲੀ ਸੂਟ ਹੈ ਤਾਂ ਲਗਾ ਲਾ ਥੋੜਾ ਬਹੁਤ।
ਅੱਛਾ ਭਰਾ, ਜਿਹੜਾ ਜਿਹੜਾ ਸਹੁਰਿਆਂ ਤੋਂ ਆਇਆ ਉਹ ਕੋਸਟਲੀ ਆ, ਜਿਹੜਾ ਸਾਡੇ ਵਾਲੇ ਹੁਣ ਉਹ ਸਸਤੇ ਹੋ ਗਏ ਆ। ਹੈਂ?
ਨਜ਼ਰ ਨਾ ਲੱਗ ਜਾਏ।
ਠੀਕ ਹੈ ਭਰਾਵਾ। ਹੈਂ, ਲੱਗ ਗਈ ਨਜ਼ਰ, ਜਾ ਜਾ, ਹੁਣ ਲੱਗ ਗਈ। ਸੌਸ ਹੀ ਡੁੱਲੀ ਨਾ ਕੱਲੀ ਅੱਗੇ, ਹੁਣ ਪੂਰਾ ਸੂਟ ਖਰਾਬ ਹੋਣਾ ਹੀ ਦੇਖੀ।
ਇਹਦੇ ਸੋਸ ਹੀ।
ਕੀ ਲੈਣਾ ਆ? ਲੈ ਲਾ, ਲੈ ਲੈ ਲੈ। ਕੀ ਲੈਣਾ ਵੇ? ਕੀ ਲੈਣਾ ਕਾਕੇ? ਬਾਹਰ ਬਾਰਿਸ਼ ਹੋਣ ਲੱਗ ਪਈ ਆ। ਇਹ ਜਦੋਂ ਪਿਛਲੀ ਵਾਰ ਵੀ ਆਏ ਥੋੜੇ ਦਿਨ ਪਹਿਲਾਂ, ਉਦੋਂ ਵੀ ਬਾਰਿਸ਼ ਹੁੰਦੀ ਪਈ ਸੀ। ਬਾਰਿਸ਼ ਨਾਲ ਹੀ ਲੈ ਕੇ ਆਂਦੇ ਆ ਇਹ। ਨਹੀਂ, ਇਹ ਇਦਾਂ ਬਹਿ ਗਏ ਆ ਤੁਸੀਂ ਜਿੱਦਾਂ ਕਿ ਇਹਦੇ ਵਿਆਹ ਦੇ ਵਿੱਚ ਨਹੀਂ ਦਿਖਾਉਣ ਲੱਗੇ ਹੁੰਦੇ ਕੱਪੜੇ। ਹੈ?
ਇਹ ਵੀ ਵਿਆਹ ਹੀ ਆ।
ਹੈ?
ਇਹ ਵੀ ਵਿਆਹ।
ਉਹ ਹੇਜਲ ਉਹਦੇ ਵੇ ਕਿੱਥੇ ਬਹਿ ਗਈ?
ਸਾਨੂੰ ਜਦੋਂ ਸੂਟ ਆ ਜਦੋਂ ਹੀ ਵਿਆਹ।
ਉਹ ਹੇਜਲ ਕਿੱਥੇ ਬੈਠੀ ਆ?
ਉਹ ਕੁੜੀ ਦੀ ਅਲਮਾਰੀ ਤੇ।
ਉਹ ਅਲਮਾਰੀ ਤੇ ਬਹਿ ਗਈ।
ਹੂੰ।
ਤੇਰੀ ਵੀ ਆਈ ਸੀ ਖੁਦ ਜਿਸ ਹੁਣ ਕੱਪ ਚ ਆਇਆ ਸੀ।
ਇਹ ਤੇਰੀ ਡਰੈਸ ਡਾਲਨੀ।
ਅੱਛਾ, ਚਲ ਇਹ ਤਾਂ ਮੈਂ ਹੁਣ ਡਾਲਨੀ ਹੈ।
ਮੈਂ ਵੀ ਡਾਲਨੀ ਆ।
ਡਰੈਸ ਲਿਆਂਦੀ ਬਾਹਰ।
ਇਹ ਸੂਟ ਸਿਲਵਾ ਲਈ।
ਸਾਰੇ ਸਿਲਵਾਉਂਗੀ, ਟਾਈਮ ਸਿਲਵਾ ਲਿਆ। ਇਹ ਵੀ ਸਿਲਵਾਉਂਗੀ, ਇਹ ਵੀ ਸਿਲਵਾਉਂਗੀ।
ਇਹ ਉਹ ਸਿਲਵਾ ਲੇਗੀ।
ਮੰਮੀ ਕੇ ਕੌਣ ਸੇ ਆਉ ਦੱਸਦੇ।
ਇਹ ਵਾਲੇ।
ਹਾਂ ਮੰਮੀ, ਤੁਹਾਡੇ ਆ ਦੋਨੋਂ, ਤੁਹਾਡੇ ਸੀਣ ਵਾਲੇ। ਸਾਡੀ ਕਰਕੇ ਨਿਕਲ ਜਾਣੀ ਹੋਏ ਸੂਟ ਸੀਲ ਸੀਲ ਕੇ।
ਮੇਕਅਪ ਕਿੱਟ ਲਿਆਂਦੀ ਆ।
ਇਹ ਇੱਕ ਮਿੰਟ, ਇਹ ਮਾਸੀ ਲੈ ਕੇ ਆਏ ਆ, ਇਹ ਤੁਹਾਡਾ। ਉਹ ਕਿਤੇ ਕੁੜਤਾ ਪਜਾਮਾ ਰੱਖ ਦੇ ਦਿੱਤੇ।
ਇੱਕ ਪੈਂਟ ਉੱਪਰ ਦਾ।
ਇੱਕ ਪੈਂਟ ਕਮੀਜ਼ ਤੇ ਇਹ ਇਹਨਾਂ ਦਾ ਪਿਆ।
ਇੱਕ ਪੈਂਟ।
ਉਹ ਪਤਾ ਨਹੀਂ ਕਿਹੜੇ ਕਿਹੜੇ।
ਮੇਰੀ ਹੇਜਲ ਦੇ ਦਿਖਾ।
ਆਹ ਇਹ ਹੈ, ਇਹ ਕਾਕੇ ਦੀ ਆ। ਆਹ ਦੇ ਨਾਲ ਲੱਗਾ ਤੇਰੀ।
ਇਸ ਵਿੱਚ ਦੇਖਣਾ।
ਤੁਸੀਂ ਖਰਚਾ ਕਰੋਗੇ, ਆਪਾਂ ਬੇਟਾ ਦਿਖਾਵਾਂਗੇ ਵਲੋਗ 'ਚ ਕਿ ਨਹੀਂ? ਹੈ? ਉਹ ਮੱਥਾ ਟੇਕਦੀ ਓਏ, ਮੱਥਾ ਟੇਕਦੀ।
ਨਹੀਂ, ਮੈਂ ਦੇਖਿਆ ਨਾ ਇਹਦਾ ਮੱਥਾ। ਉਹ ਮੱਥਾ ਟੇਕਿਆ।
ਉਹ ਨਹੀਂ, ਉਹ ਕਹਿੰਦੀ ਸ਼ੁਕਰ ਹੈ ਮੇਰੇ ਲਈ ਵੀ ਲਿਆਂਦਾ।
ਮੇਰੇ ਲਈ ਵੀ ਸੂਟ ਆਇਆ।
ਨਹੀਂ।
ਦੋ ਕੁੜਤੇ ਪਜਾਮੇ, ਇੱਕ ਇੱਕ ਤੁਸੀਂ ਚੱਲੇ ਡੈਡੀ ਦੋਨੋਂ ਦੇ।
ਨਹੀਂ।
ਇਹ ਕਮਾ ਆਈ ਵੀ ਸੰਤੀ ਕਾ ਬੈਂਡੀ।
ਹਾਂ। ਆਏ ਆ।
ਉਹਨੇ ਫੜਿਆ ਆਪਣਾ ਹੀ ਆ, ਦੇਖ ਲੈ ਸਿੰਮੀ।
ਆਪਣੇ ਫੜੂ।
ਹੈ?
ਕੀ ਖਰਚਾ ਯੂ ਕਿਵੇਂ ਨਹੀਂ ਖਰਚਾ ਹੁੰਦਾ ਹਾਂਜੀ।
ਸਿਆਣੀ ਆ।
ਨਹੀਂ।
ਹਾਲੇ ਅੱਗੇ ਉਹਦਾ ਵਿਆਹ ਵੀ ਆ ਨਾ ਹੋਣਾ, ਇਹ ਵੀ ਖਰਚਾ ਹੋਣਾ ਆ।
ਇਹਦਾ ਕੁੜੀ ਦਾ ਵਿਆਹ।
फिर सोनिया वापिस ले आओ,
ਵਾਪਸ ਲਿਆ।
ਵਾਪਸ ਲਿਆਉਣ ਵਾਲੀ ਨਹੀਂ ਹੈ, ਇਹ ਤੁਹਾਡੇ ਕੋਲ ਹੋਰ ਲੈ ਕੇ ਜਾਊਗੀ। ਇਹ ਵਾਪਸ ਵੂਪਸ ਨਹੀਂ ਲਿਆਉਣ ਵਾਲੀ।
ਕਿੰਨਾ ਸੋਹਣਾ ਸੂਟ ਹੈ ਨਾ।
ਇਹ ਥੋੜੀ ਜਿਹੀ ਹੋਰ ਆਪਣਾ ਪੇਟ ਪੂਟ ਘਟਾ ਲਾ, ਫਿਰ ਮੈਂ ਡਿਜ਼ਾਈਨ ਵਾਲੇ ਸਿਲਵਾਣੇ ਅੱਛੇ ਵਾਲੇ।
ਹਾਂ।
ਵੇਟ ਤਾਂ ਨਹੀਂ ਘਟਣਾ ਤੇਰਾ, ਹੁਣ ਵਧਣਾ ਹੀ ਆ।
ਅੱਛਾ, ਇਹ ਇਨਰ
ਨਹੀਂ, ਇਹ ਘਟੇਗਾ ਘਟੇਗਾ।
ਹੈ
ਵੀ ਨਾਲ ਇਨਰ ਕਾ ਪਾਇਓ
ਹਾਂ, ਅੱਛਾ ਅੱਛਾ, ਪੂਰੇ। ਹਾਂ, ਚੱਲ ਕੋਈ ਨਾ, ਮੈਂ ਬਾਰੀਆਂ ਲਾ ਲੈਣੀਆਂ ਨਾ ਸੀਨ ਨੂੰ, ਫੇਰ ਬਾਰੀਆਂ ਲਾ ਲੈਣੀਆਂ ਨਾ ਸੀਨ ਨੂੰ।
ਲੈ ਲੱਗਦਾ। ਅੱਛਾ, ਬਾਰੀਆਂ ਹੀ ਲਾਣੀਆਂ। ਕਿੰਨੇ ਸੀਨ ਵਾਲੇ ਮੇਰੇ? 1, 2, ਇਹ ਦੋ ਤੁਸੀਂ ਜੇ ਤੁਸੀਂ ਆਹ ਨਹੀਂ ਸਿਲੋਗੇ, ਇਹ ਵੀ ਮੈਂ ਸਿਲਾ ਲੈਣਾ। ਗਰਮੀਆਂ ਦਾ,
ਭੁੱਖੀ ਆ ਇਹ, ਇਹਨੇ ਤੇਰੇ ਸਵਾਲਾਂ ਦੋਨੇ ਹੀ।
ਤੂੰ ਸਲਾ ਲਈ, ਸਲਾ ਲਈ ਜਿਹੜੇ ਬਾਰੀ।
ਗਰਮੀਆਂ ਦਾ ਨਹੀਂ, ਇਹ ਦੂਜੇ ਇਹ
ਇਹ ਨਹੀਂ, ਇਹ ਪਸੰਦ ਨਹੀਂ ਆਇਆ ਨਾ ਕਾ ਤੈਨੂੰ
ਨਹੀਂ, ਇਹ ਤਾਂ ਮੰਮੀ ਦਾ ਹੀ, ਉਹ ਲੈ ਸਪੈਸ਼ਲ ਲੈ ਕੇ
नहीं, ये सेम कलर है, वो दूसरी है।
ਹੈ।
ਇਹ ਤਾਂ ਇਹ ਵੀ
सेम कलर।
ਅੱਛਾ, ਮੈਂ ਕਹਾ ਕਹਿੰਦੀ ਹੋਣੀ ਉਹ ਬਜ਼ੁਰਗਾਂ ਵਾਲਾ ਸੂਟ ਆ ਨਾ, ਮੈਂ ਨਹੀਂ ਪਾਣਾ।
ਮੇਰਾ ਨਹੀਂ, ਇਹ ਤਾਂ ਸਪੈਸ਼ਲ ਲੈ ਕੇ ਮੰਮੀ ਦਾ ਆਇਆ ਨਾ ਆ ਮੇਰਾ।
ਭੁੱਖੀ ਐ ਬਸ ਚੱਲੇ, ਉਹ ਵੀ ਜੇ ਸਵਾ ਲਵੇ।
ਨਹੀਂ, ਉਹ ਜਦੋਂ ਗਿਣਨੇ ਤੇ ਹਾਂ, ਜਦ
ਨਹੀਂ, ਇਹ ਫਿਰ ਜਦੋਂ ਗਿੰਨੀ ਦੀਦੀ ਦੀ ਜਾਵਾਂਗੇ, ਫਿਰ ਸਮਾਵਾਂਗੇ ਨਾ। ਹਾਂ, ਉਦੋਂ ਸਮਾ ਲਈ ਨਾ।
ਸੋਹਣਾ।
दो तीन मेरे आ गए, इससे भी इनर है मेरा तो। वाह, वेरी नाइस, ग्रेट काम करो।
ਹਾਂ।
ਇਹ ਜੇ ਕਿੱਦਾਂ ਚੱਲਦਾ?
चला के दिखा हेजू, उस साइड करके हेजू
ये पारेगी
ਜੇ ਇਹ ਜੇ ਡਰੈਸ ਦਿਖਾ ਆਪਣੀ, ਦਿਖਾ ਇੱਧਰ ਹੋ, ਇੱਧਰ ਦਿਖਾ, ਇੱਧਰ ਕਰ ਇਹਨੂੰ ਜਰਾ, ਇੱਧਰ ਦਿਖਾ ਇਹਨੂੰ।
उसका ये लेकर हेजू जा
ਦੋ ਦੋ ਮੇਕਅਪ ਵਾਲੀਆਂ ਸੱਦੀਆਂ ਹੋਈਆਂ ਸੀ, ਮੇਕਅਪ ਆਰਟਿਸਟ ਹੈ।
और ये हिला दे थोड़ी सी, ये है करवाना है।
ब्यूटी पार्लर की सेवाएं घर पे उपलब्ध।
ਬਿਊਟੀ ਪਾਰਲਰ ਕੋਰਸ।
ए नो, एक तो ਕੁੜੀ ਨਹੀਂ ਜੀਣ ਦਿੰਦੀ।
ब्यूटी पार्लर की सेवाएं घर पे उपलब्ध।
ਜੇ ਕਿਸੇ ਨੇ ਵੀ ਆਪਣੇ ਵਿਆਹ ਸ਼ਾਦੀ ਵਾਸਤੇ ਬੁੱਕ ਕਰਾਉਣੀਆਂ ਹੋਣ ਦੋ ਕੁੜੀਆਂ ਹੈ ਬਿਊਟੀ ਪਾਰਲਰ ਵਾਲੀਆਂ,
या कौन लाग रही? एक मतलब इंडिया में लाग रही।
ਯਾਰ ਏਸੀ ਚਲਾਓ।
ਇੱਕ ਸਪੈਸ਼ਲਿਸਟ ਉਹਦੀ ਨੇਲ ਪੋਲਿਸ਼ ਦੀ
ਇਹਦੇ ਵਿੱਚ ਪਾਣੀ ਪਾਉਣਾ।
ਪਾਣੀ।
ਆ, ਨੇਲ ਪੋਲਿਸ਼ ਵਾਲੀ ਸਪੈਸ਼ਲਿਸਟ ਹੈ।
ਯੈਸ ਯੈਸ, ਇਹ ਮੈਂ ਬਹੁਤ ਦੂਰੋਂ ਮੰਗੋ ਬੁਲਵਾਈ ਹੈ।
ਹੈ ਕੀ ਹੈ ਨੇਲ ਆਰਟ? ਹਰਿਆਣੇ ਤੋਂ ਆਈਆਂ ਸਪੈਸ਼ਲ ਹੈ ਬਿਊਟੀਸ਼ੀਅਨ।
ਇੱਕ ਬਿੰਦੀ ਲਾ ਕੇ ਥੱਕ ਗਈ ਹੈ, ਚਾਰ ਬਿੰਦੀ ਤਾਰ।
ਉਹਦੇ ਮੂੰਹ ਚ ਆ ਜਾਂਦੀ ਆ,
ये ज्यादा छोटी है, ज्यादा भी ना
ਮੈਂ ਹੀ ਕਰਦੀ ਹੈ ਥੋੜੀ।
ਭਾਰੀ ਸੀਗੀ ਜ਼ਿਆਦਾ ਤਾਂ ਬਿੰਦੀ।
ਨਹੀਂ, ਉਹ ਤਾਂ ਬੈਠੇ ਨੀ ਜਾਂਦਾ, ਪਕੌੜੇ ਖਾਦੇ ਉਹਦੇ ਉਹ ਹੀ ਨਹੀਂ ਪਚੇ ਕਿ ਪਚ ਗਏ।
ਇਹ ਜੇ ਡਰੈਸ ਨਹੀਂ ਦਿਖਾਈ ਪਾਪਾ ਨੂੰ, ਡਰੈਸ ਦਿਖਾਉਂਦੀ ਨਹੀਂ ਹੇਜਲ।
ਇਹ ਤਾਂ ਉਹਦੇ ਕਾਕੇ ਦੇ ਖਿਡੌਣੇ ਚੱਕੀ ਫਿਰਦੀ ਹੈ ਆਪਣੇ ਦੇ।
ਗਰਮੀ ਜ਼ਿਆਦਾ ਆ, ਹੈਟ ਪਾਈ ਹੋਈ, ਧੁੱਪ ਪੈਂਦੀ ਪਈ ਆ।
ਦੀਪਿਕਾ ਪਾਦੂਕੋਣ, ਦੀਪਿਕਾ ਪਾਦੂਕੋਣ ਬਣ ਰਹੀ ਹੈ।
ਨਹੀਂ, ਇਹ ਵੀ ਸੋਹਣਾ ਲੱਗਦੀ ਆ, ਇਹ ਵੀ ਸੋਹਣੀ ਲੱਗਦੀ ਏਦਾਂ ਹਨਾ।
ਸੋਹਣਾ ਕਲਰ ਆ।
ਮੈਂ ਵੀ ਸੋਹਣੀ ਆ, ਤਾਂ ਹੀ ਮੇਰੇ ਉੱਤੇ ਸੂਟ ਸੋਹਣਾ ਲੱਗਦਾ।
ਤੂੰ ਸੋਹਣੀ ਨਹੀਂ, ਕੱਪੜੇ ਸੋਹਣੇ ਆ। ਮੈਂ ਕੱਪੜੇ ਕਿਹਾ, ਤੈਨੂੰ ਕਿਹਾ ਸੋਹਣੀ ਕਿਸੇ ਨੇ?
ਹਾਂ, ਸਹੀ ਹੈ।
ਹੈ ਸਹੀ ਆ ਡਿਜ਼ਾਈਨ, ਸਹੀ ਆ ਸੂਟ ਦਾ।
ਬਾਲਾ ਦਾ ਚੋਟੀ
ਚਲੋ
ਸਹੀ ਹੈ।
ਪੈਸੇ ਦੇ ਦੇ, ਜਿੰਨੇ ਦੇ ਸੂਟ ਆਇਆ ਨਾ ਉਹਨਾਂ ਦੇ ਪੈਸੇ ਦੇ ਦੇ ਇਹਨਾਂ ਨੂੰ। ਮੂੰਹ ਬਣਾ ਲਿਆ ਤੂੰ।
ਲਵਾ ਦੇ ਦੂੰ ਪਾਛੇ ਚੁਣੀ ਮੇਰੀ।
ਪਰਸ ਦੇ ਉਹਨੂੰ। ਅੱਛਾ ਚੁੰਨੀ, ਮੈਂ ਕਿਹਾ ਸੱਚੀ ਦੇਣ ਲੱਗੀ ਪੈਸੇ।
ਮੈਂ ਤੋੜਨਾ ਬੰਦ ਹੋ ਗਿਆ। ਪਾਗਲ ਆ ਮੈਂ।
ਅਸੀਂ ਆਉਂ ਕਰਨਾ ਸਿੱਖਿਆ ਕਿ ਆਉਂ ਕਰਨਾ ਨਹੀਂ ਸਿੱਖਿਆ।
ਅੱਜ ਟਾਈਮ ਤੇ ਐ ਨਹੀਂ ਕਰੀਦਾ, ਐ ਨਹੀਂ ਕਰੀਦਾ।
पीछे खोआ पे डाले।
ਹਾਂ, ਬਸ ਪਿੱਛੇ ਕੋ ਲੈ ਲੈਣੀ।
ਚੱਲ ਕਿਹੜੀ ਰਸਮ ਕਰਨ ਲੱਗੇ ਹੁਣ?
ਇਹ ਤਾਂ ਮੈਨੂੰ ਪਤਾ ਕਰਨਾ ਪਊਗਾ, ਵੀਡੀਓ ਦੇ ਚੱਕਰ 'ਚ ਸਭ ਕੁਝ ਕਰ ਲੈਂਦੇ ਆ।
ਹਾਂ, ਨਵੀਂ ਰਸਮ ਹੋਣ ਲੱਗੀ ਆ। ਦੱਸਿਓ ਪੰਜਾਬ 'ਚ ਇਹ ਵਾਲੀ ਰਸਮ ਕਰਦੇ ਕਿ ਨਹੀਂ ਕਰਦੇ? ਆਪਾਂ ਤਾਂ ਪਹਿਲੀ ਵਾਰੀ ਦੇਖਣ ਲੱਗੇ ਆ।
ਸਾਡੇ ਏਰੀਏ ਨੂੰ ਕੁਆ ਪੂਜਨ ਕਹਿੰਦੇ ਨੇ, ਕੀ ਕਹੇਗਾ?
ਹਰਿਆਣੇ 'ਚ ਕਰਦੇ ਆ। ਕੀ ਕਹਿੰਦੇ ਇਹਨੂੰ?
Jalwa pujan, ਹਾਂ।
Jalwa pujan ਚੱਲੇ ਆ, ਮਤਲਬ ਜਲ ਨੂੰ ਪੂਜਣ ਚੱਲੇ ਆ, ਜਲਵਾ ਕਰਨ ਚੱਲੇ ਆ।
ਉੱਥੇ ਬਈ।
ਚੱਲ ਗਾਣੇ ਗਾਓ, ਗਾਣੇ ਗਾਓ, ਗਾਣਾ ਗਾਓ।
ਆ ਜਾਓ, ਗਾਣਾ ਗਾਓ। ਤੇਰੇ ਸੁੰਨੇ ਸੁੰਨੇ ਪੈ, ਇਹ ਗਾ ਲਓ ਗਾਣਾ, ਨਹੀਂ ਆਉਂਦਾ ਤਾਂ।
हम तो कलर आएगा
ਚੱਲ
मासी गाना गावा है।
बड़ा
उरे साइड सोनिया का मुंह साइड
ये बता के करना ये कर दो।
मौसी ने पकड़ा दे, मौसी पकड़।
ਮੰਮੀ ਇੱਧਰ ਪਿੱਛੇ ਆਨੇ ਪਏ ਨੇ।
ना भरी है।
क्या करना है?
नाले पट्टा छोड़ दे खाना।
ਪੈਸੇ ਦੇ ਰਸਮ ਦੇ।
1 रुपया।
1 ਰੁਪਈਆ ਦੇ, ਚੱਕ 1 ਰੁਪਈਆ।
ऊपर को बैठ
ਚੱਕ 1 ਰੁਪਿਆ, ਚੱਕ 1 ਰੁਪਿਆ।
ऊपर को मार का देना दे दे।
ਇਹ ਚੱਲ तीन बार घुमा देना भाई, एक बार भाई दे दो
तीन बार। मार।
चक लियो, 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 चक लियो।
ਚੁੱਕ ਲਓ, ਚੁੱਕ ਲਓ, ਚੁੱਕ ਲਓ।
ए चल, ए चल,
ਆਪੇ ਚੁੱਕ ਲਿਆ।
चलो इब चॉकलेट हम चुप कर लिया।
ਚੁੱਕ ਚੁੱਕ।
चॉकलेट आएगी।
ਤੇਰੇ ਵਿਆਹ ਦੇ ਕੰਮ ਆਊਗੇ ਪੈਸੇ। ਚਲੋ ਹੁਣ ਹੋ ਗਈ ਰਸਮ। ਆ ਲੱਗ ਗਿਆ ਤੈਨੂੰ ਪਤਾ ਰਸਮ ਕਿੱਦਾਂ ਹੁੰਦੀ ਆ?
ला मोती
ਸਾਹਿਲ।
के तारे के अच्छा ये उतारे बाद
ਸਾਹਿਲ ਨੂੰ ਜਾਣ ਕੇ ਐਵੇਂ ਰਸਮਾਂ ਦੇ ਪੈਸੇ ਦਵਾਈ ਜਾਂਦੇ ਪਏ ਆ। ਹੈਂ ਸਾਹਿਲ?
मने तराड़े मने मैं तरा दियो मैं देखियो।
हाँ, अपना तो ये भी हमें तैरते हुए मैं मेरे 1100 मिला गए।
1100 2100 ਦੇਵਾਂਗੇ ਤੈਨੂੰ ਹੈ।
ये चला इधर। हैं?
2100।
ਸਾਹਿਲ ਨੂੰ ਨਜਾਇਜ਼ 100 ਰੁਪਈਆ ਦਵਾਤਾ ਨਾ, ਐਵੇਂ ਰਸਮਾਂ ਕਰਾਈ ਜਾਂਦੀ ਉਹ ਤਾਂ ਵਿਚਾਰੇ ਤੋਂ ਖਜ਼ਾਨਚੀ ਬਣ ਗਿਆ ਵੀ ਆ ਮੰਮੀ ਨੂੰ 100 ਦੇ ਦੇ ਜਾਂ 500 ਦੇ ਦੇ, ਏਦਾਂ ਕਰਦੇ ਕਰਦੇ 10,000 ਕਢਾ ਲੈਣਾ ਸਵੇਰ ਤੱਕ ਹੈ।
ਨਹੀਂ ਦਿੰਦੇ ਹੁੰਦੇ ਆ, ਪਤਾ ਨਹੀਂ ਮੈਨੂੰ।
ਕਿੰਨੀ ਭੁੱਖੀ ਆ ਤੂੰ। ਉਹ ਵੀ ਤੇ ਲੋਕੀ ਬਗਾਨਿਆਂ ਤੋਂ ਕਢਾ, ਆਪਣੇ ਮਾਂ ਪਿਓ ਤੋਂ ਵੀ ਪੈਸੇ ਕਢਾਈ ਜਾਂਦੀ ਪਈ ਆ, ਇੰਨੀ ਭੁੱਖੀ। वीडियो दिखाता हूँ आपकी वीडियो पूरे शहर में फैल जाएगी आपके कैथल में, है ना रेनू? फैल जाएगी ना कैथल पूरे में शहर में वीडियो।
ਤੁਹਾਡਾ ਪਤਾ ਨਹੀਂ। ਉਹ ਨਾ ਨੋਟ ਨਹੀਂ ਹੋਈ।
ऐसा
ਰੀਨੂ ਕੋਈ ਨਾ, ਮੌਸੀ ਦੇ ਦੇ।
ਹੋਰ ਕੱਪ। ਨਹੀਂ, यही एक्स्ट्रा है।
ਮੌਸੀ ਕਿਤੇ ਰਹਿੰਦੇ ਚਾਹ ਨਹੀਂ ਪੀ
ਪੀਣੀ ਥੋੜੀ ਜਿਹੀ।
ਬਸ ਇਹ ਚੁੱਕੀ ਗੱਲ ਇਤਨੀ।
ਥੋੜੀ ਤੋਂ ਲੈ ਲੈ, ਚਾਹ ਪੀ ਕੇ ਚੱਲਾਂਗੇ।
ਨਹੀਂ ਪੀਣੀ। ਬੜੀ ਜਿਹੀ ਪੀ ਲਓ, ਖਾ ਲਓ ਨਾਲ, ਫੇਰ ਨਹੀਂ ਕੁਛ ਹੋਣੀ।
घेवर खाएगी?
ਥੋੜੀ ਡਾਲੀ ਮੈਂ ਚਾਹ।
घेवर ਖਾਣਾ ਆ?
ਖਾਣ ਤਾਂ ਕਹਣੇ ਦੋ ਬਦਨਾਮ ਕਰ ਦਿਓ। ਇਤਨਾ ਖਾਂਦੇ
ਆ ਦੇਖ, ਆ ਸਾਰਾ ਆ ਇਹਦਾ ਆ।
ਆ ਖਾਣਾ ਨਹੀਂ ਆ।
ਸਿੱਧੀ।
ਦਿਲ ਪਰ ਪੱਥਰ ਰੱਖ ਕੇ ਕੱਟ ਕੇ ਲੈ ਜੂਗੇ ਹੋਰ।
तेरा तो पत्थर उठ भी गया होगा, इसको उठा भी नहीं।
ਨਹੀਂ, ਮੇਰੀ ਗੱਲ ਸੁਣ, ਰਸਮਾਂ ਖਤਮ ਹੋ ਗਈਆਂ ਤੇਰੀਆਂ ਸਾਰੀਆਂ?
ਯੈਸ।
ਕੋਈ ਹੋਰ ਰਸਮ ਬਣਾ ਲਾ ਉਦਾਂ ਹੀ ਪੈਸੇ ਲੈਣ ਵਾਲੀ।
ਹੈਗੀ ਆ।
ਹੈ ਕਿਹੜੀ?
ਥੱਕ ਗਈ ਮੈਂ, ਲੱਤਾਂ ਦਬਾਵਾਂਗੀ ਸਾਰੇ।
ਉਹਦੇ ਪੈਸੇ ਲਵਾਂਗੀ, ਉਹਦੇ ਪੈਸੇ ਦੇਣੇ ਪੈਣੇ ਤੈਨੂੰ।
ਨਹੀਂ।
ਹੈਂ, ਦੇਣੇ ਪੈਣੇ ਨਾ ਪੈਸੇ।
ਦੋ ਵਾਰ ਤਾਂ ਦਬਵਾ ਲਈ, ਦੋਨੋਂ ਇੱਕ ਵਾਰ।
ਆ ਤੇ ਦੋਨਾਂ ਨੂੰ ਪੈਸੇ ਦੇ 100-100 ਰੁਪਈਆ।
ਕੱਲ ਦੇਵਾਂਗੀ।
ਹੈਂ?
ਕੱਲ।
ਕੱਲ ਲੈ ਕੇ ਜਾਇਓ ਵੇ, ਯਾਦ ਰੱਖਿਓ। ਇਹਦੀ ਕੱਲ ਨਹੀਂ ਆਉਂਦੀ ਹੁੰਦੀ ਕਦੀ।
ਨਹੀਂ ਦੇਵਾਂਗੀ ਜਾ।
ਹੈਂ, ਲੈ ਕੇ ਜਾਈਂ। ਤੂੰ ਦਬਾਏ ਪੈਰ ਲੱਤਾਂ?
ਛੋਟੀਆਂ ਭੈਣਾਂ ਨੇ ਇਹਨੇ ਤਾਂ ਫਾਰਮੈਲਿਟੀ ਜੀ ਕੀਤੀ ਉਹਨੇ ਦਵਾਈ ਤੇ।
ਅੱਛਾ, ਉਹ ਸਿਆਣੀ ਆ। ਤੇ ਆਹ ਵਿਚਾਰੀ ਆ ਉਦਾਂ ਹੀ ਥੱਕ ਗਈ।
ਨਹੀਂ, ਥੱਕ ਗਈ ਮੈਂ। ਨਹੀਂ, ਰੋਟੀ ਰਾਟੀ ਖਵਾਈ।
ਉਹ ਖੁਦ ਦੇ ਪਵਾਉਣ ਵਾਲੇ ਹੈ।
ਇਹ ਉਲਟੀ ਕਰਕੇ ਥੱਕ ਗਈ, ਆਂਦੀ ਹੋਈ ਉਲਟੀ ਕੀਤੀ ਨਾ। ਹੈਂ, ਨਹੀਂ ਕੀਤੀ।
ਖੁਦ ਹੀ ਦੇ ਪਵਾਉਣ ਵਾਲੀ ਹੈ।
ਮੈਂ ਥੱਕ ਗਈ, ਪਤਾ ਕਿੱਦਾਂ ਥੱਕ ਗਈ ਪਤਾ ਨਹੀਂ।
ਹੁਣ ਆਪਣਾ ਵਲੋਗ ਇਹ ਲੰਬਾ ਹੋ ਜਾਣਾ ਆ, ਮੈਂ ਤਾਂ ਕਹਿੰਦਾ ਇਹ ਵਲੋਗ ਇਦਾਂ ਹੀ ਇੱਥੇ ਖਤਮ ਕਰ ਦੇਵਾਂਗੇ ਤੇ ਕੱਲ ਨੂੰ ਮਤਲਬ ਅਗਲਾ ਜਿਹੜਾ ਵਲੋਗ ਆਣਾ ਉਹ ਚ baby ਦਾ ਫੇਸ ਰਿਵੀਲ ਕਰਾਂਗੇ।
ਹਾਂ ਬਸ। ਓਦਾਂ ਵੀ ਹੁਣ ਥੱਕ ਗਿਆ, ਸਾਰੇ ਸਫ਼ਰ ਕਰਕੇ ਆਏ ਆ, ਕਹਿੰਦੇ ਆ ਸੋ ਜਾਣਾ।
ਸਾਰੇ ਥੱਕ ਗਏ ਆ। ਹੁਣ ਇਹ ਦੇਖਿਓ, ਉਹਨਾਂ ਨੇ ਕਹਿਣਾ ਉਹੀ ਕੱਪੜਿਆਂ ਦੇ ਵਿੱਚ ਵਿੱਚ ਫੇਸ baby ਦਾ ਫੇਸ ਰਿਵੀਲ ਕਰਤਾ, ਨਾਲੇ ਥੱਕੇ ਸੀ।
ਫੇਰ ਕੀ ਹੋ ਗਿਆ? ਅਸੀਂ ਕੱਲ ਵੀ ਪਾ ਲਾਂਗੇ।
ਤੁਸੀਂ ਇਹ ਸਮਝਿਓ ਅਸੀਂ ਬਾਅਦ ਚ ਪਾਏ।
ਨਹੀਂ ਤੇ ਮੈਂ ਨਹੀਂ, ਮੇਰੀ ਤਾਂ ਨਵੀਂ ਡਰੈਸ ਆ, ਮੈਂ ਤਾਂ ਕੱਲ ਵੀ ਇਹੀ ਪਾਵਾਂਗੀ।
ਹੈਂ?
ਹੋਰ ਤੁਹਾਡੇ ਵੀ ਨਈ ਟੀ-ਸ਼ਰਟ ਤੁਸੀਂ ਵੀ ਕੱਲ ਪਾਵਾਂਗੇ।
ਝੂਠ ਹੀ ਬੋਲਣਾ, ਜਿੱਦਾਂ ਮਰਜ਼ੀ ਬੋਲ ਲਓ। ਹੈਂ?
ਹਾਂ, ਕੋਈ ਨਹੀਂ।
ਚਲੋ ਫਿਰ ਹੁਣ ਕੱਲ ਨੂੰ ਕਰਾਂਗੇ baby ਦਾ ਫੇਸ ਰਿਵੀਲ। ਘਰੇ ਬਾਹਰ ਆ ਗਿਆ ਲੱਗਦਾ ਕੋਈ, ਲਾਗੇ ਵਿਆਹ ਆ, ਉਹ ਤੋਂ ਪਹਿਲਾਂ ਪਹਿਲਾਂ ਮੈਂ ਕਿਹਾ ਬਣਾ ਲਈਏ ਵੀਡੀਓ।
ਗੇਟ ਖੜਕਦਾ ਪਿਆ।
ਬਾਹਰ ਤੇ ਕੁੰਡਾ ਲਾਇਆ, ਸਾਹਿਲ ਬੂਹਾ ਖੋਲੀ। ਚਲੋ ਬਾਏ ਕਰ ਦੋ ਸਾਰੇ ਜਣੇ।
Bye.
Bye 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 bye. ਫਿਰ ਮਿਲਾਂਗੇ, ਕੱਲ ਨੂੰ ਮਿਲਾਂਗੇ। ਓਕੇ ਜੀ, ਸਤਿ ਸ੍ਰੀ ਅਕਾਲ।